ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਤੁਹਾਨੂੰ ਪਤਾ ਹੀ ਹੈ ਹਨਾ, ਦੁਸ਼ਹਿਰਾ ਆ ਗਿਆ, ਦੀਵਾਲੀ ਆ ਗਈ ਤੇ ਆਪਾਂ ਕਰਾਵਾਂਗੇ ਆਪਣੇ ਸੈਟਅਪ ਨੂੰ ਸਾਰੇ ਨੂੰ ਰੰਗ, ਇਹਨੂੰ ਨਵਾਂ ਰੰਗ ਕਰਾਵਾਂਗੇ ਬਈ ਸਾਰੇ ਨੂੰ ਤੇ ਬਹੁਤ ਘੈਂਟ ਲੱਗੂਗਾ। ਖੜ ਜਾ, ਖੜ ਜਾ, ਖੜ ਜਾ, ਨਾ ਨਾ, ਦੇਖ ਲੈ ਫਿਰ, ਪਰਾਂ ਹੋ ਜਾ। ਉਹ ਐ ਨਾ ਕਰ ਨਾ, ਡਰ ਜਾਣਗੇ ਉਹ। BELLA ਐ ਨਾ ਕਰ, ਨਾ BELLA ਐ ਨਾ ਕਰ, ਡਰ ਜਾਣਗੇ, ਐ ਨਾ ਕਰ BELLA, ਡਰ ਜਾਣਗੇ, ਪਰਾਂ ਹੋ ਜਾ। ਆਇਓ ਵੀ BELLA, ਨੋ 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 ਨੋ, ਓ ਤੇਰੀ ਮਾਰੇਂਗੀ, ਉਹ ਮੁਰਗੇ ਮਾਰੇਂਗੀ ਸਾਡੇ। ਹਟ ਜਾ ਯਾਰ BELLA ਯਾਰ, ਗੱਲ ਆ ਕੋਈ ਇਹ ਚੌੜਾ ਕੋਈ ਇਹ ਇਹੋ ਜਿਹੀ ਚੌੜ ਹੁੰਦੀ ਹੈਗੀ। ਆਇਓ ਵੀ BELLA, ਨੋ ਨੋ, ਓਏ ਓ BELLA, ਮੈਂ ਜੂਤ ਲਾਉਂ ਫੜ ਕੇ, ਕੰਨ ਤੇ ਪੈਣੀ ਆ। ਇੱਧਰ ਬਈ, ਇੱਧਰ ਸੇਵਾ ਮੰਗ ਰੱਖੀ ਹੈ ਮੁਰਗੀ ਨੇ, ਇੱਧਰ ਆਪਾਂ ਛੱਡਦੇ ਨਹੀਂ। ਤੇ ਆ ਜਾਓ ਵੀ ਬੱਚੇ ਦਿਖਾਉਣੇ ਤੁਹਾਨੂੰ। ਪਰਾਂ ਹੋ ਜਾ, ਟਾਂਗੀਆਂ ਲਾ ਲੀਆਂ ਇੱਥੇ। ਇੱਧਰ ਬਈ, ਓਏ ਨਾ ਹਟ ਜਾ BELLA, ਉਹ ਤੇਰੀ ਖੜ ਜਾ ਤੂੰ, ਬਾਹਲੀ ਭੈੜੀ ਆ ਬਈ। ਓਏ ਆ ਜਾਓ ਵੀ, ਤੁਸੀਂ ਵੀ ਆ ਜਾਓ ਬਾਹਰ। ਆ ਚਕੋਰਾਂ ਤੇ ਬਈ ਆਪਣੇ ਅਸੀਲ ਆ ਸਾਰੇ ਛੱਡ ਦਈਏ। BELLA ਯਾਰ ਪਰਾਂ ਹੋ ਜਾ, ਇਹ ਨਾ ਕਰ, ਚੌੜ ਜੀ ਨਾ ਕਰ। ਆ ਜਾਓ ਵੀ। ਨਾ ਨੋ BELLA ਨੋ, ਓਏ BELLA, ਓਏ ਮਾਰੇਂਗੀ ਯਾਰ, ਸਾਰੇ ਡਰਾਤੇ BELLA ਯਾਰ ਤੂੰ। ਬਈ ਪਤਾ ਕੀ ਚੱਕਰ ਆ, ਇਹ ਮਾਰਦੀ ਕਿਸੇ ਨੂੰ ਨਹੀਂ ਨਾ ਵੱਡੇ, ਇਹਦੀ ਚੌੜ ਕਰਨ ਦੀ ਆਦਤ ਆ। ਇਹ ਪਤਾ ਕੀ ਕਰੂ, ਵੱਧ ਤੋਂ ਵੱਧ ਪਤਾ ਕੀ ਕਰਦੀ ਆ, ਬਸ ਐ ਪੈਰ ਜਾ ਮਾਰ ਕੇ ਹਟ ਜਾਂਦੀ ਆ, ਨਾ ਤਾਂ ਇਹ ਦੰਦੀ ਵੱਢੇ ਨਾ ਕੁਛ ਹੋਰ ਕਰੇ, ਇੰਨੇ ਚ ਜਾਨਵਰ ਡਰ ਜਾਂਦਾ ਗਾ, ਬਸ ਆਹ ਕੰਮ ਆ ਇਹਦਾ। ਤੇ ਆ ਜਾਓ ਵੀ ਛੱਡੀਏ ਮੁਰਗੀ ਨੂੰ। BELLA ਤੂੰ ਪਰਾਂ ਹੋਇਆ, ਮੈਂ ਨਹੀਂ ਛੱਡਦਾ। ਹੁਣ ਛੱਡ ਦਿੰਨੇ ਆ, ਟੱਪ ਗਈ। ਆਇਆ ਓਏ, ਪਰਾਂ ਹੋਇਆ, ਮੈਂ ਕੰਨ ਤੇ ਲਾਉਂ ਫਿਰ। ਸਾਈਡ ਤੇ ਹੋ, ਸਾਈਡ ਤੇ ਹੋ ਜਾ, ਸਾਈਡ ਤੇ ਹੋ। ਆਪਣੀ ਬੈਂਟਮਾਨ ਦੀ ਜੋੜੀ। ਉਹ BELLA, ਇਹ ਤਾਂ ਉਹੀ ਮਰ ਜਾਣਗੇ, ਇਹ ਤਾਂ ਉਹੀ ਛੋਟੇ ਛੋਟੇ ਨੇ। ਹਟ ਜਾ, ਹਟ ਜਾ, ਪਰਾਂ ਹੋ ਜਾ। ਜਾਨਵਰ ਦਿੱਤੇ ਸਾਰੇ ਛੱਡ ਬਈ, ਫੀਡਰ ਚ ਪਾਤੇ ਦਾਣੇ ਤੇ ਇੱਧਰ ਪਾਤਾ ਪਾਣੀ। ਹੁਣ ਬਈ ਸਾਰੇ, ਓ ਯਾਰ ਕਮਾਲ ਆ ਯਾਰ, ਹੱਦ ਹੋਈ ਪਈ ਐ ਯਾਰ ਤੇਰੀ, ਸੀਰੀਅਸਲੀ ਯਾਰ BELLA, it's too much ਯਾਰ, ਬਹੁਤ ਜ਼ਿਆਦਾ ਹੋ ਰਿਹਾ ਇਹ। ਕੀ ਹੋ ਰਿਹਾ ਤੈਨੂੰ ਅੱਜ ਯਾਰ? ਸਾਰੇ ਦੇਖੀ ਜਾਨਵਰ ਯਾਰ ਐ ਅੱਗੇ ਲਾ ਰੱਖੇ ਨੇ ਅੱਜ ਇਹਨੇ। ਆਹ ਡਾਂਗ ਫਿਰੂਗੀ ਡਾਂਗ, ਫੜ ਕੇ ਦਿਖਾਈ ਹੁਣ ਤੂੰ। ਹਾਂ ਵੀ ਸ਼ੇਰ ਬੱਗਿਓ, ਕੀ ਹਾਲ ਨੇ?
ਕਿਵੇਂ ਹੋ ਬਈ, ਕੀ ਹਾਲ ਨੇ? ਆਜੋ ਆਜੋ, ਦਾਣੇ ਖਾ ਲਓ। ਇੱਧਰ ਬਈ ਰੱਤਿਆਂ ਦਾ ਜੋੜਾ ਦੇਖ ਲੈਨੇ ਆ, ਇਹਨਾਂ ਨੇ ਆਂਡੇ ਧਰ ਲਏ ਕਿ ਨਾ। ਆਜੋ ਦੇਖੀਏ। ਧਰ ਲਿਆ ਬਈ, ਕਿਆ ਬਾਤ ਹੈ ਬਈ। ਆਂਡਾ ਬਹੁਤ ਛੋਟਾ ਆ ਬਈ। ਕਬੂਤਰੀ ਨੇ ਪਹਿਲਾਂ ਵੀ ਆਂਡੇ ਧਰੇ ਹੋਏ ਨੇ, ਪਰ ਬਈ ਆਹ ਆਂਡਾ ਤਾਂ ਬਹੁਤ ਛੋਟਾ, ਐਡਾ ਛੋਟਾ ਆਂਡਾ ਤਾਂ ਕਦੇ ਇਹਨੇ ਧਰੇ ਹੀ ਨਹੀਂ। ਇੱਧਰ ਹੋਈ ਮਾੜਾ ਜਿਹਾ, ਲੈ ਪੁੱਤ ਦੇਖੀਏ। ਬਹੁਤ ਛੋਟਾ ਜਿਹਾ ਆਂਡਾ ਬਈ, ਬਹੁਤ ਜ਼ਿਆਦਾ ਛੋਟਾ ਹੈਗਾ। ਸੌਰੀ, ਫੋਕਸ ਨਹੀਂ ਹੋ ਰਿਹਾ ਬਈ। ਆਹ ਦੇਖੋ ਬਈ, ਜਮੀ ਨਿੱਕਾ ਜਿਹਾ ਆਂਡਾ ਬਈ, ਆਂਡੀ ਆ, ਆਂਡਾ ਵੀ ਨਹੀਂ, ਆਂਡੀ ਆ। ਆਜੋ ਵੀ, ਖਾ ਲਓ ਦਾਣੇ। ਚਲੋ ਚਲੋ ਚਲੋ, ਇੱਧਰ ਆਜੋ, ਬਾਹਰ ਨਾ ਨਿਕਲ ਜਿਓ। ਚਲੋ ਵੀ, ਖਾਓ ਦਾਣੇ। Bye bye, take care, tata. ਆ ਲਿਆਂਦਾ ਬਈ ਆਪਾਂ ਤੋਤਾ, ਆਪਾਂ ਨਹੀਂ ਲਿਆਂਦਾ, ਕੋਈ ਛੱਡ ਕੇ ਗਿਆ ਬਈ। ਇਹਦੇ ਵਾਸਤੇ ਲੈ ਕੇ ਆਵਾਂਗੇ ਆਪਾਂ ਮਿੱਠੀ। ਜਿਹੜਾ ਬਈ ਆਪਣੇ ਪਹਿਲਾਂ ਤੋਤਾ ਹੁੰਦਾ ਸੀ ਹਨਾ, ਉਹ ਤੋਤਾ ਨਹੀਂ ਹੈਗਾ, ਤੋਤੀ ਆ ਉਹ। ਉਹਦਾ ਨਾਮ ਆ ਮਿੱਠੀ ਤੇ ਇਹਦਾ ਨਾਮ ਰੱਖਿਆ ਆਪਾਂ ਨੂਰ। ਤੇ ਇਹਦੇ ਵਾਸਤੇ ਬਈ ਉਹ ਫੀਮੇਲ ਲੈ ਕੇ ਆਵਾਂਗੇ ਆਪਾਂ ਤੋਤੀ, ਤੇ ਇਹਨਾਂ ਦਾ ਜੋੜਾ ਬਣ ਜੂਗਾ ਬਈ ਫਿਰ ਵਧੀਆ ਹਨਾ, ਬੱਚੇ ਕੱਢ ਲੈਣਗੇ। ਲੈ ਵੀ ਰਾਵੀ ਆਇਆ, ਨਵਾਈਏ ਤੈਨੂੰ, ਹੋਇਆ ਠੰਡੀ, ਲੇਵੇ ਤੇ ਵੀ ਮਾਰ ਦਿੰਨੇ ਤੇਰੇ। ਲਾਡੋ ਓਏ, ਇੱਧਰ ਦੇਖ, ਆਇਆ, ਤੈਨੂੰ ਵੀ ਨਵਾਈਏ। ਲਾਡੋ ਇੱਧਰ ਦੇਖੀ। ਹਾਂ ਹਾਂ, ਮੁੜ ਜਾ ਮੁੜ ਜਾ ਮੁੜ ਜਾ। ਲੈ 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 ਲੈ, ਖੇਡ ਲਾ, ਲੈ ਫੜ ਲਾ ਪਾਣੀ। ਖੇਡਦੀ ਫਿਰਦੀ ਐ ਤਾਂ। ਲੈ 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 ਲੈ। ਆਹ ਦੇਖੋ ਬਈ ਕਿੰਨਾ ਸ਼ੌਂਕ ਆ ਇਹਨੂੰ ਨਹਾਉਣ ਦਾ। ਪਾਣੀ ਬਾਹਲਾ ਪਸੰਦ ਆ ਇਹਨੂੰ, ਪਾਣੀ ਨੂੰ ਫੜਦੀ ਰਹਿੰਦੀ ਆ। ਲਾਡੋ, ਰਾਵੀ, BELLA, ਤਿੰਨੇ ਨਮਾਤੇ ਆਪਾਂ। ਆ ਜਾਓ ਵੀ ਛੱਡੀਏ BELLA ਦੇ ਬੱਚੇ। BELLA ਦੇ ਬੱਚੇ ਬਈ ਬਾਕੀ ਤਾਂ ਸਾਰੇ ਦੇਤੇ, ਇੱਕ ਆਪਾਂ ਘਰੇ ਰੱਖ ਲਈ, ਇੱਕ ਆਪਾਂ ਸੇਲ ਕਰਨੀ ਆ। ਤੇ ਆ ਜਾਓ ਬਈ ਇਹਨਾਂ ਨੂੰ ਬਾਹਰ ਛੱਡਦੇ ਆ। ਆ ਜਾਓ ਵੀ, ਭੱਜਿਆ ਉਹ। ਦੇਖੋ ਬਈ BELLA ਬਈ ਇਹਨਾਂ ਨੂੰ ਪੈਰ ਮਾਰ ਕੇ ਡੇਗ ਦਿੰਦੀ ਆ ਇੱਧਰ ਉੱਧਰ। ਦੇਖਿਓ ਹੁਣ, ਦੇਖਿਓ ਬਈ ਆ ਖੇਡਦੇ ਫਿਰਦੇ ਆ ਨਾ ਜਿਵੇਂ, ਦੇਖਿਓ ਉਹ ਡੇਗ ਗਈ। ਆ ਜਾ BELLA, ਤੂੰ ਵੀ ਪੀ ਲੈ ਲੱਸੀ ਇਹਨਾਂ ਦੇ ਨਾਲ, ਚੱਲ। ਬੱਚੇ ਬਹੁਤ ਘੈਂਟ ਆ ਬਈ, ਬਾਹਲਾ ਸੋਹਣਾ ਕੋਟ ਆ ਬਈ, ਬਾਹਲਾ ਘੈਂਟ ਯਾਰ। ਲੰਬੇ ਲੰਬੇ ਬੱਚੇ ਆ ਬਈ, ਬਾਹਲੇ ਘੈਂਟ ਘੈਂਟ।
ਦੇਖੋ ਬਈ, ਐਡੇ ਐਡੇ ਲੰਬੇ ਬੱਚੇ ਆ, BELLA ਤੋਂ ਦੁੱਗਣੇ ਲੰਬੇ ਆ ਯਾਰ। ਐਂ ਲਾ ਲਓ, ਜਦੋਂ BELLA ਲਿਆਂਦੀ ਸੀ, BELLA ਤੋਂ ਜ਼ਿਆਦੇ ਨੇ ਇਹ, ਇੰਨਾ ਪਤਾ ਮੈਨੂੰ। ਚੱਲ ਆ ਦੇਖ, ਆ ਬੈਠ ਗਈ, ਪਹਿਲੀ ਬਹਿ ਜਾਂਦੀਆਂ ਨੇ। ਇੱਧਰ ਦੇਖੋ ਬਈ, ਚਿੜੀਆਂ ਦਾ ਸੈਟਅਪ ਆਪਾਂ ਇੱਥੇ ਕਰਤਾ, ਇਹਨਾਂ ਦਾ ਪਿੰਜਰਾ ਆਪਾਂ ਇੱਥੇ ਰੱਖਤਾ ਬਈ, ਉਰੇ ਵਧੀਆ ਗਾ, ਨਾਲੇ ਹਵਾ ਲੱਗਦੀ ਰਹਿੰਦੀ ਆ, ਨਾ ਧੁੱਪ ਆਵੇ ਹਨਾ, ਜਮਾ ਕੰਮ ਸੈੱਟ ਆ ਇੱਥੇ। ਇੱਥੇ ਜਦੋਂ ਇਹਨਾਂ ਨੇ ਵਾਹਵਾ ਸਾਰੇ ਬੱਚੇ ਕੱਢ ਲਏ, ਫਿਰ ਆਪਾਂ ਇਹਨਾਂ ਨੂੰ ਸ਼ਿਫਟ ਕਰ ਦਾਂਗੇ ਮਾਸਟਰ ਕੇਜ ਦੇ ਅੰਦਰ। ਬਾਕੀ ਸਾਰੀਆਂ ਚਿੜੀਆਂ ਠੀਕ ਠਾਕ ਨੇ ਬਈ, ਓਕੇ ਦੀ ਰਿਪੋਰਟ ਆ। ਤੇ ਆਂਡੇ ਉਂਡੇ ਹਨਾ ਧਰੀ ਜਾਂਦੀਆਂ ਨੇ, ਕੁੱਜੀਆਂ 'ਚ ਬੜੀਆਂ ਬੈਠੀਆਂ ਨੇ, ਓਕੇ ਆ ਸਾਰੀਆਂ, ਨਜ਼ਾਰੇ ਲੈਂਦੀਆਂ ਨੇ, ਵਧੀਆ ਨੇ, ਠੀਕ ਠਾਕ। ਓਏ ਹਾਂ, ਰੌਲਾ ਨਾ ਪਾਓ। ਆਹ ਜੋੜੇ ਨੇ ਆਂਡੇ ਧਰ ਰੱਖੇ ਨੇ ਬਈ, ਜਿਹੜਾ ਕੁੱਜੀ ਦੇ ਵਿੱਚ ਵੜਿਆ ਬੈਠਾ, ਜਿਹੜਾ ਰੈੱਡ ਕੁੱਜੀ ਦੇ ਅੰਦਰ ਆ, ਆਹ ਜੋੜੇ ਨੇ ਆਂਡੇ ਧਰ ਰੱਖੇ ਨੇ। ਤੇ ਉੱਤੇ ਬੈਠਾ ਇਹਦਾ ਮੇਲ ਆ ਤੋਤੀ ਦਾ, ਜਿਹੜੀ ਕੁੱਜੀ ਦੇ ਅੰਦਰ ਆ ਇਹ ਤੋਤੀ ਆ, ਉੱਤੇ ਮੇਲ ਬੈਠਾ ਬਈ ਇਹਦਾ। ਬਾਕੀ ਇੱਧਰ ਨੇ ਬਈ ਜੋੜੇ ਸਾਰੇ। ਤੇ ਆਜੋ ਆਪਾਂ ਚੱਲਦੇ ਆਂ। ਬੱਕਰੀਆਂ ਨੂੰ ਪਾਤੀ ਬਈ ਡੇਕ ਤੋੜ ਕੇ, ਬਹੁਤ ਸ਼ੌਂਕ ਨਾਲ ਖਾਂਦੀਆਂ ਨੇ ਦੋਨੇ, ਆਤਰੋ ਵੀ ਤੇ ਚਾਤਰੋ ਵੀ, ਬਹੁਤ ਜ਼ਿਆਦਾ ਸ਼ੌਂਕ ਨਾਲ ਖਾਂਦੀਆਂ ਨੇ। ਇਧਰੋਂ ਡੇਕ ਛਾਂਗੀ ਸੀਗੀ, ਨਾਲੇ ਬਈ ਇੱਧਰ ਸਫਾਈ ਕਰਤੀ ਸਾਰੇ। ਬਾਕੀ ਬਈ ਜਾਨਵਰ ਕਰਤੇ ਸਾਰੇ ਬੰਦ। ਤੇ ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ। ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਆਪਣੇ ਯਾਰ ਦੋਸਤ ਦੇ ਸੈਟਅਪ ਤੇ। ਤੇ ਇੱਥੇ ਬਈ ਆਪਣੇ ਚੈਨਲ ਤੇ 5 ਲੱਖ ਸਬਸਕ੍ਰਾਈਬਰ ਪੂਰੇ ਹੋਏ ਨੇ ਬਈ, ਉਹਦੇ ਵਾਸਤੇ ਪਾਰਟੀ ਰੱਖੀ ਆ, ਕੇਕ ਕੱਟਾਂਗੇ, ਨਾਲੇ ਪਟਾਕੇ ਚਲਾਵਾਂਗੇ। ਤੇ ਬਈ ਇੱਧਰ ਦੇਖੋ, ਇੱਧਰ ਸੈਟਅਪ ਕਰ ਰੱਖਿਆ ਹੈਗਾ, ਆਹ ਲਾਤਾ ਬਈ 500K ਬਣਾ ਕੇ 5 ਲੱਖ ਸਬਸਕ੍ਰਾਈਬਰ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ 5 ਲੱਖ ਸਬਸਕ੍ਰਾਈਬਰ ਕਰਨ ਲਈ। ਤੇ ਇੱਧਰ ਆ ਬਈ ਆਪਣਾ ਕੇਕ, Janwar mehakma 500K, ਤੇ ਉੱਤੋਂ ਆਪਣਾ ਬਰਥਡੇ ਵੀ ਆ, ਨਾਲ ਆਪਾਂ ਆਹ ਹੈਪੀ ਬਰਥਡੇ ਵਾਲਾ ਲਾਤਾ। ਦੱਸਿਓ ਵੀ ਕੇਕ ਕਿਵੇਂ ਲੱਗਿਆ। ਤੇ ਹੁਣ ਪਾਉਣੇ ਆਪਾਂ ਪਟਾਕੇ ਬਈ, ਨਾਲੇ ਕੱਟਦੇ ਆ ਕੇਕ ਮਿੱਤਰੋ। ਤੇ ਸੈਟਅਪ ਦੱਸਿਓ ਕਿਵੇਂ ਲੱਗਿਆ ਬਾਈ ਦਾ। ਦੇਖੋ ਬਈ ਆਹ ਸੈਟਅਪ ਬਣਾਇਆ ਹੋਇਆ, ਇੱਧਰ ਐ ਝੁੰਬੀਆਂ ਆਈਆਂ ਨੇ, ਝੋਪੜੀਆਂ ਪਾ ਰੱਖੀਆਂ ਨੇ, ਬਹੁਤ ਘੈਂਟ ਸੈਟਅਪ ਆ ਬਾਈ। ਬਾਕੀ ਆਜੋ ਕੇਕ ਕੱਟਦੇ ਆ। ਆਜੋ ਵੀ ਮਿੱਤਰੋ ਕੱਟੀਏ ਕੇਕ। ਤੇ ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ 5 ਲੱਖ ਸਬਸਕ੍ਰਾਈਬਰ ਕਰਨ ਲਈ। ਆਜੋ ਫਿਰ। ਵਾਹਿਗੁਰੂ। ਚੱਲੇ ਨਹੀਂ ਗਏ।
ਇੱਕ ਮਿੰਟ,
ਇੱਕ ਨਾ ਮਾਰ।
ਓਏ ਇੱਕ ਮਿੰਟ।
ਓਏ ਚੱਲ ਗਿਆ ਬਈ, ਚੱਲ ਗਿਆ, ਕੰਮ ਫਸ ਗਿਆ। ਜਮਾ ਥੱਲੋਂ, ਜਮਾ ਥੱਲੋਂ, ਜਮਾ ਥੱਲੋਂ, ਕੇਕ ਤੇ ਪਊਗਾ। ਇੱਧਰ ਹੀ ਹੋ ਕੇ ਚਲਾ ਦੇ, ਐਂ ਜੇ ਨੂੰ ਚਲਾ ਦੇ। ਆਏ ਹਾਏ, ਸੈਲੀਬ੍ਰੇਸ਼ਨ। ਕੇਕ ਤੇ ਬਹਿ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਹੀ ਨੂੰ ਵੀ ਖਵਾਓ।
ਜਨਮ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਠੀਕ ਹੈ।
ਧੰਨਵਾਦ ਬਈ ਬਹੁਤ ਬਹੁਤ ਸਾਰਿਆਂ ਦਾ।
ਲੈ ਵੀ ਆ ਜਾ। ਹੈਪੀ ਬਰਥਡੇ ਬਾਈ ਮਾਹੀ।
Thank you by, thank you. ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ, ਪਿਆਰ ਤੇ ਸਪੋਰਟ ਬਣਾ ਕੇ ਰੱਖਿਓ। 5 ਲੱਖ ਸਬਸਕ੍ਰਾਈਬਰ ਦੀਆਂ, ਮੇਰੇ ਜਨਮ ਦਿਨ ਦੀਆਂ ਤੇ ਦੁਸ਼ਹਿਰੇ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜਿਉਂਦੇ ਵਸਦੇ ਰਹੋ ਬਈ, ਰੱਬ ਰਾਖਾ।